ਪਹਿਲਾਂ ਤਾਂ ਜਿਹੜਾ ਬੰਦਾ ਖੇਤ ਵਿੱਚ ਖੜਾ ਹੋਇਆ, ਸਭ ਤੋਂ ਪਹਿਲਾਂ ਧੂੰਆਂ ਉਹਨੂੰ ਇਫੈਕਟ ਕਰਦਾ, ਫਿਰ ਉਹਦੇ ਪਿੰਡ ਨੂੰ ਇਫੈਕਟ ਕਰਦਾ, ਬੱਚਿਆਂ ਨੂੰ ਔਰ ਪ੍ਰੈਗਨੈਂਟ ਲੇਡੀਜ਼ ਨੂੰ ਔਰ ਬਜ਼ੁਰਗਾਂ ਨੂੰ, ਜਿਹਨਾਂ ਨੂੰ ਜਿਹੜੇ ਆਲਰੇਡੀ ਇਮਿਊਨ ਕੰਪਰੋਮਾਈਜ਼ਡ ਹੈ ਉਹਨਾਂ ਨੂੰ ਕਰਦਾ। ਔਰ ਇਹਦੇ ਨਾਲ ਸੌ ਤੋਂ ਵੱਧ ਕਿਸਮ ਦੀਆਂ ਬਿਮਾਰੀਆਂ, ਇਨਕਲੂਡਿੰਗ ਕੈਂਸਰ, ਖਾਂਸੀ, ਜ਼ੁਕਾਮ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਕਿਨ ਰੈਸ਼, ਆਈ ਬਰਨਿੰਗ, ਇਹ ਤੁਹਾਨੂੰ ਪਤਾ ਹੈਗਾ, ਲੇਕਿਨ ਕੈਂਸਰ ਤੱਕ ਬਿਮਾਰੀਆਂ ਕਰਦੇ ਆ। ਸਾਨੂੰ ਇਹ ਸਾਰਿਆਂ ਦਾ ਸਾਡਾ ਸਾਂਝਾ ਕੰਮ ਹੈ ਜੀ। ਅਸੀਂ ਪਟਿਆਲੇ ਦੇ ਵਿੱਚ ਅਸੀਂ ਡਿਲੋਇਟ, ਉਹ ਵੀ ਐਨਜੀਓ ਹੈਗੀ ਆ ਜੀ, ਡਿਲੋਇਟ ਡਿਲੋਇਟ ਨੇ ਜਿਹੜਾ ਕੀਤਾ ਹੈਗਾ, ਉਹਨਾਂ ਨੇ ਕਿਸਾਨ ਵਿੱਚ ਐਜੂਕੇਸ਼ਨ ਵੀ ਕਰਦੇ ਆ, ਉਹ ਇਕਵਿਪਮੈਂਟ ਵੀ ਦਿੰਦੇ ਆ, ਸਰਕਾਰ ਦੇ ਰਹੀ ਆ, ਸਾਰੀ ਮਸ਼ੀਨਰੀ ਦਿਆਂਗੇ। ਮੈਂ ਕਿਸਾਨਾਂ ਨੂੰ ਕਹਿੰਦਾ ਵੀ ਆਪਾਂ ਮਿਲ ਕੇ, ਇਹ ਪੰਜਾਬ ਸਾਡਾ ਹੈ ਜੀ, ਆਪਾਂ ਇਹਨੂੰ ਇਹਨੂੰ ਆਪਾਂ ਆਪਣੇ ਨੂੰ ਜਿਹੜੀ ਹੈਗੀ ਆ, ਸਾਡੇ ਗੁਰੂਆਂ ਨੇ ਜੋ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਇਹ ਬੇਸਿਕ ਐਲੀਮੈਂਟਸ ਆਫ ਲਾਈਫ ਹੈ ਜੀ। ਸਾਡੀ ਹਵਾ ਸਾਫ਼ ਹੋਣੀ ਚਾਹੀਦੀ ਹੈ, ਸਾਡਾ ਪਾਣੀ ਸ਼ੁੱਧ ਹੋਣਾ ਚਾਹੀਦਾ ਹੈ ਔਰ ਜਿਹੜਾ ਖੁਰਾਕ ਹੈ ਉਹ ਟੌਕਸਿਨ ਫਰੀ ਹੋਣਾ ਚਾਹੀਦਾ, ਤਾਂ ਹੀ ਸਿਹਤ ਹੈ। ਸਿਹਤ ਕੋਈ ਦਵਾਈਆਂ ਨਾਲ ਨਹੀਂ ਆਉਂਦੀ, ਦਵਾਈਆਂ ਨਾਲ ਤਾਂ ਬਿਮਾਰੀ ਠੀਕ ਹੁੰਦੀ। ਪਹਿਲਾਂ ਤਾਂ ਜਿਹੜਾ ਬੰਦਾ ਖੇਤ ਵਿੱਚ ਖੜਾ ਹੋਇਆ, ਸਭ ਤੋਂ ਪਹਿਲਾਂ ਧੂੰਆਂ ਉਹਨੂੰ ਇਫੈਕਟ ਕਰਦਾ, ਫਿਰ ਉਹਦੇ ਪਿੰਡ ਨੂੰ ਇਫੈਕਟ ਕਰਦਾ, ਬੱਚਿਆਂ ਨੂੰ ਔਰ ਪ੍ਰੈਗਨੈਂਟ ਲੇਡੀਜ਼ ਨੂੰ ਔਰ ਬਜ਼ੁਰਗਾਂ ਨੂੰ, ਜਿਹਨਾਂ ਨੂੰ ਜਿਹੜੇ ਆਲਰੇਡੀ ਇਮਿਊਨ ਕੰਪਰੋਮਾਈਜ਼ਡ ਹੈ ਉਹਨਾਂ ਨੂੰ ਕਰਦਾ। ਔਰ ਇਹਦੇ ਨਾਲ ਸੌ ਤੋਂ ਵੱਧ ਕਿਸਮ ਦੀਆਂ ਬਿਮਾਰੀਆਂ, ਇਨਕਲੂਡਿੰਗ ਕੈਂਸਰ, ਖਾਂਸੀ, ਜ਼ੁਕਾਮ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਕਿਨ ਰੈਸ਼, ਆਈ ਬਰਨਿੰਗ, ਇਹ ਤੁਹਾਨੂੰ ਪਤਾ ਹੈਗਾ, ਲੇਕਿਨ ਕੈਂਸਰ ਤੱਕ ਬਿਮਾਰੀਆਂ ਕਰਦੇ ਆ। ਸਾਨੂੰ ਇਹ ਸਾਰਿਆਂ ਦਾ ਸਾਡਾ ਸਾਂਝਾ ਕੰਮ ਹੈ ਜੀ। ਅਸੀਂ ਪਟਿਆਲੇ ਦੇ ਵਿੱਚ ਅਸੀਂ ਡਿਲੋਇਟ, ਉਹ ਵੀ ਐਨਜੀਓ ਹੈਗੀ ਆ ਜੀ, ਡਿਲੋਇਟ ਡਿਲੋਇਟ ਨੇ ਜਿਹੜਾ ਕੀਤਾ ਹੈਗਾ, ਉਹਨਾਂ ਨੇ ਕਿਸਾਨ ਵਿੱਚ ਐਜੂਕੇਸ਼ਨ ਵੀ ਕਰਦੇ ਆ, ਉਹ ਇਕਵਿਪਮੈਂਟ ਵੀ ਦਿੰਦੇ ਆ, ਸਰਕਾਰ ਦੇ ਰਹੀ ਆ, ਸਾਰੀ ਮਸ਼ੀਨਰੀ ਦਿਆਂਗੇ। ਮੈਂ ਕਿਸਾਨਾਂ ਨੂੰ ਕਹਿੰਦਾ ਵੀ ਆਪਾਂ ਮਿਲ ਕੇ, ਇਹ ਪੰਜਾਬ ਸਾਡਾ ਹੈ ਜੀ, ਆਪਾਂ ਇਹਨੂੰ ਇਹਨੂੰ ਆਪਾਂ ਆਪਣੇ ਨੂੰ ਜਿਹੜੀ ਹੈਗੀ ਆ, ਸਾਡੇ ਗੁਰੂਆਂ ਨੇ ਜੋ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਇਹ ਬੇਸਿਕ ਐਲੀਮੈਂਟਸ ਆਫ ਲਾਈਫ ਹੈ ਜੀ। ਸਾਡੀ ਹਵਾ ਸਾਫ਼ ਹੋਣੀ ਚਾਹੀਦੀ ਹੈ, ਸਾਡਾ ਪਾਣੀ ਸ਼ੁੱਧ ਹੋਣਾ ਚਾਹੀਦਾ ਹੈ ਔਰ ਜਿਹੜਾ ਖੁਰਾਕ ਹੈ ਉਹ ਟੌਕਸਿਨ ਫਰੀ ਹੋਣਾ ਚਾਹੀਦਾ, ਤਾਂ ਹੀ ਸਿਹਤ ਹੈ। ਸਿਹਤ ਕੋਈ ਦਵਾਈਆਂ ਨਾਲ ਨਹੀਂ ਆਉਂਦੀ, ਦਵਾਈਆਂ ਨਾਲ ਤਾਂ ਬਿਮਾਰੀ ਠੀਕ ਹੁੰਦੀ। ਪਹਿਲਾਂ ਤਾਂ ਜਿਹੜਾ ਬੰਦਾ ਖੇਤ ਵਿੱਚ ਖੜਾ ਹੋਇਆ, ਸਭ ਤੋਂ ਪਹਿਲਾਂ ਧੂੰਆਂ ਉਹਨੂੰ ਇਫੈਕਟ ਕਰਦਾ, ਫਿਰ ਉਹਦੇ ਪਿੰਡ ਨੂੰ ਇਫੈਕਟ ਕਰਦਾ, ਬੱਚਿਆਂ ਨੂੰ ਔਰ ਪ੍ਰੈਗਨੈਂਟ ਲੇਡੀਜ਼ ਨੂੰ ਔਰ ਬਜ਼ੁਰਗਾਂ ਨੂੰ, ਜਿਹਨਾਂ ਨੂੰ ਜਿਹੜੇ ਆਲਰੇਡੀ ਇਮਿਊਨ ਕੰਪਰੋਮਾਈਜ਼ਡ ਹੈ ਉਹਨਾਂ ਨੂੰ ਕਰਦਾ। ਔਰ ਇਹਦੇ ਨਾਲ ਸੌ ਤੋਂ ਵੱਧ ਕਿਸਮ ਦੀਆਂ ਬਿਮਾਰੀਆਂ, ਇਨਕਲੂਡਿੰਗ ਕੈਂਸਰ, ਖਾਂਸੀ, ਜ਼ੁਕਾਮ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਕਿਨ ਰੈਸ਼, ਆਈ ਬਰਨਿੰਗ, ਇਹ ਤੁਹਾਨੂੰ ਪਤਾ ਹੈਗਾ, ਲੇਕਿਨ ਕੈਂਸਰ ਤੱਕ ਬਿਮਾਰੀਆਂ ਕਰਦੇ ਆ। ਸਾਨੂੰ ਇਹ ਸਾਰਿਆਂ ਦਾ ਸਾਡਾ ਸਾਂਝਾ ਕੰਮ ਹੈ ਜੀ। ਅਸੀਂ ਪਟਿਆਲੇ ਦੇ ਵਿੱਚ ਅਸੀਂ ਡਿਲੋਇਟ, ਉਹ ਵੀ ਐਨਜੀਓ ਹੈਗੀ ਆ ਜੀ, ਡਿਲੋਇਟ ਡਿਲੋਇਟ ਨੇ ਜਿਹੜਾ ਕੀਤਾ ਹੈਗਾ, ਉਹਨਾਂ ਨੇ ਕਿਸਾਨ ਵਿੱਚ ਐਜੂਕੇਸ਼ਨ ਵੀ ਕਰਦੇ ਆ, ਉਹ ਇਕਵਿਪਮੈਂਟ ਵੀ ਦਿੰਦੇ ਆ, ਸਰਕਾਰ ਦੇ ਰਹੀ ਆ, ਸਾਰੀ ਮਸ਼ੀਨਰੀ ਦਿਆਂਗੇ। ਮੈਂ ਕਿਸਾਨਾਂ ਨੂੰ ਕਹਿੰਦਾ ਵੀ ਆਪਾਂ ਮਿਲ ਕੇ, ਇਹ ਪੰਜਾਬ ਸਾਡਾ ਹੈ ਜੀ, ਆਪਾਂ ਇਹਨੂੰ ਇਹਨੂੰ ਆਪਾਂ ਆਪਣੇ ਨੂੰ ਜਿਹੜੀ ਹੈਗੀ ਆ, ਸਾਡੇ ਗੁਰੂਆਂ ਨੇ ਜੋ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਇਹ ਬੇਸਿਕ ਐਲੀਮੈਂਟਸ ਆਫ ਲਾਈਫ ਹੈ ਜੀ। ਸਾਡੀ ਹਵਾ ਸਾਫ਼ ਹੋਣੀ ਚਾਹੀਦੀ ਹੈ, ਸਾਡਾ ਪਾਣੀ ਸ਼ੁੱਧ ਹੋਣਾ ਚਾਹੀਦਾ ਹੈ ਔਰ ਜਿਹੜਾ ਖੁਰਾਕ ਹੈ ਉਹ ਟੌਕਸਿਨ ਫਰੀ ਹੋਣਾ ਚਾਹੀਦਾ, ਤਾਂ ਹੀ ਸਿਹਤ ਹੈ। ਸਿਹਤ ਕੋਈ ਦਵਾਈਆਂ ਨਾਲ ਨਹੀਂ ਆਉਂਦੀ, ਦਵਾਈਆਂ ਨਾਲ ਤਾਂ ਬਿਮਾਰੀ ਠੀਕ ਹੁੰਦੀ।